ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਬਲਦੇਵ ਧਾਲੀਵਾਲ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ, ਜੋ ਕਿ ਕੈਨੇਡਾ ਦੇ ਵਿੱਚ ਮੈਕਲੋਗਨ ਰੋਡ ਤੇ ਆ। ਇੱਥੇ ਅੱਜ ਵਿਸ਼ੇਸ਼ ਪ੍ਰੋਗਰਾਮ ਆ। ਬਾਬਾ ਨੰਦ ਸਿੰਘ ਜੀ ਦੀ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗੇ, ਉਹਨਾਂ ਦੇ ਹੁਣ ਇੱਥੇ ਭੋਗ ਪਾਏ ਜਾਣੇ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਜਗਰਾਉਂ ਦੇ ਨੇੜੇ ਨਾਨਕਸਰ ਠਾਠਾਂ ਨੇ, ਇਸ ਤਰ੍ਹਾਂ ਹੀ ਇਹ ਕੈਨੇਡਾ ਦੇ ਵਿੱਚ ਵੀ ਦੋ ਤਿੰਨ ਗੁਰਦੁਆਰਾ ਨਾਨਕਸਰ ਨੇ। ਸੋ ਅਸੀਂ ਤੁਹਾਨੂੰ ਅੱਜ ਇੱਥੇ ਵਿਖਾਉਂਦੇ ਹਾਂ ਵੀ ਕਿਵੇਂ ਗੁਰਦੁਆਰਾ ਦੇ ਵਿੱਚ ਦੀਪਮਾਲਾ ਕਰੀ ਆ ਤੇ ਕਿਵੇਂ ਸੰਗਤ ਇੱਥੇ ਆ ਰਹੀ ਹੈ। ਹੁਣ ਅਸੀਂ ਤੁਹਾਨੂੰ ਆਸੇ-ਪਾਸੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਦੀਪਮਾਲਾ ਕਰੀ ਆ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ, ਨਾਨਕਸਰ ਭਗਤੀ ਦਾ ਘਰ। ਬਹੁਤ ਹੀ ਜ਼ਿਆਦਾ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਇੱਥੇ ਦੀਪਮਾਲਾ ਕਰੀ ਗਈ ਆ। ਇਹ ਫਰੰਟ ਗੇਟ ਆ ਜੀ। ਆਹ ਓਰੀਜਨਲ ਫੁੱਲ ਨੇ ਇੱਥੇ। ਆਹ ਦੋਨੇ ਸਾਈਡਾਂ ਤੇ ਓਰੀਜਨਲ ਫੁੱਲ ਨੇ। ਹੁਣ ਅਸੀਂ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਹੁਣ ਆਪਾਂ ਇਹਨੂੰ ਅੰਦਰ ਐਂਟਰ ਕਰਨ ਲੱਗਦੇ ਹਾਂ। ਆ ਜੀ। ਹੁਣ ਇੱਧਰ ਜੁੱਤੀਆਂ ਉਤਾਰ ਰਹੇ ਨੇ। ਆ ਭਾਈ ਸਾਹਿਬ ਜੁੱਤੀਆਂ ਸਾਫ਼ ਕਰਨ ਦੀ ਸੇਵਾ ਕਰ ਰਹੇ ਨੇ। ਇੱਥੋਂ ਹੱਥ ਸੁੱਚੇ ਕਰਕੇ ਫਿਰ ਅੰਦਰ ਐਂਟਰ ਕਰਨਗੇ। ਹੁਣ ਮੈਂ ਤੁਹਾਨੂੰ ਦਰਬਾਰ ਸਾਹਿਬ 'ਚ ਲੈ ਕੇ ਜਾਣਾ, ਉੱਥੇ ਆਪਾਂ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੋਈ ਡਿਸਟਰਬ ਨਾ ਹੋਵੇ, ਕਿਉਂਕਿ ਅੰਦਰ ਬਾਬਾ ਜੀ ਪਾਠ ਕਰ ਰਹੇ ਨੇ ਤੇ ਹੁਣ ਭੋਗ ਪੈਣ ਦੀ ਤਿਆਰੀ ਆ। ਹੁਣ ਜਦੋਂ ਸੰਗਤ ਇੱਥੇ ਆਉਣੀ ਆ।
ਈਸ਼ਰ ਬਰਮਾ ਦੇਵੀ ਸੋਹਣ ਸਦਾ ਸੰਵਾਰੇ। ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਗਾਵੈ ਮੋਹਣੀਆਂ ਮਨ ਮੋਹਨ ਸੁਰਗਾਂ ਮਛ ਪਿਆਲੇ। ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧ ਨੂੰ
ਬਾਬਾ ਜੀ ਦੇਗ ਦੇ ਰਹੇ ਨੇ।
ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ।
ਇੱਧਰ ਸੰਗਤ ਬੈਠੀ ਆ।
ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਵੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ।
ਦੇਖੋ ਸੰਗਤ ਕਿੰਨੇ ਧਿਆਨ ਦੇ ਨਾਲ ਪਾਠ ਸੁਣ ਰਹੀ ਹੈ ਜੀ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ।
ਇੱਧਰ ਭਾਈ ਸਾਹਿਬ ਬੈਠੇ ਨੇ।
ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ।
ਹੁਣ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਜੀ।
ਸੋ ਪਾਤਸ਼ਾਹ ਸਾਹਿਬ ਨਾਨਕ ਰਹਿਣ ਰਜਾਈ।
ਹੁਣ ਆਪਾਂ ਚੱਲਾਂਗੇ ਲੰਗਰ ਹਾਲ ਨੂੰ। ਇੱਥੇ
ਮੰਦਾ ਸੰਤੋਖ ਚਰਨ
ਤਕਰੀਬਨ ਹਜੇ 2 ਘੰਟੇ ਲੱਗ ਜਾਣੇ ਨੇ।
ਭੂਤਾ ਚਿੰਤਾ ਕਰਨੀਆਂ ਚਿਤ ਚੰਗਾ ਸਭ
ਸੰਗਤ ਆ ਰਹੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ ਫਤਿਹ।
ਬਾਬਾ ਜੀ, ਅੱਜ ਆਪਾਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਆਏ ਹਾਂ ਜੀ।
ਹਾਂਜੀ।
ਹਾਂ, ਧੰਨਵਾਦ ਜੀ। ਹੁਣ ਆਪਾਂ ਥੱਲੇ ਲੰਗਰ ਹਾਲ ਦੇ ਵਿੱਚ ਜਾ ਰਹੇ ਹਾਂ ਜੀ। ਆਹ ਲੰਗਰ ਹਾਲ ਦੀਆਂ ਪੌੜੀਆਂ ਨੇ ਜੀ। ਤੁਹਾਨੂੰ ਲੰਗਰ ਹਾਲ ਦੇ ਵਿੱਚ ਸੰਗਤ ਦਿਖਾਉਂਦੇ ਹਾਂ। ਇੱਥੇ ਨਾ ਬਹੁਤ ਜ਼ਿਆਦਾ ਜਿਹੜਾ ਫੂਡ ਆ ਉਹ ਬਾਹਰੋਂ ਵੀ ਆਉਂਦਾ, ਲੋਕਾਂ ਨੂੰ ਇੰਨੀ ਸਰਦਾ, ਬਹੁਤ ਜ਼ਿਆਦਾ ਫੂਡ ਇੱਥੋਂ ਬਾਹਰੋਂ ਆਉਂਦਾ। ਆਹ ਦੇਖੋ, ਇੱਧਰ ਚਾਹ ਲੱਗੀ ਵੀ ਆ, ਆਹ ਇੱਥੇ ਸਮੋਸੇ ਨੇ ਜੀ। ਇੱਧਰ ਸੰਗਤ ਪ੍ਰਸਾਦਾ ਛਕ ਰਹੀ ਆ।
ਆਸਣ ਭਗਤ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ।
ਇੱਧਰ ਬਾਬਾ ਜੀ ਭਾਂਡੇ ਸਾਫ਼ ਕਰ ਰਹੇ ਨੇ ਜੀ। ਆਹ ਦੇਖੋ, ਬਰਤਨਾਂ ਦੀ ਸੇਵਾ ਕਰ ਰਹੇ ਨੇ ਬਾਬਾ ਜੀ। ਇਹ ਬਹੁਤ ਸਰਦਾ ਇੱਥੇ ਲੋਕਾਂ ਨੂੰ, ਬਹੁਤ ਹੀ ਜ਼ਿਆਦਾ ਸਰਦਾ। ਆਹ ਇੱਕ ਮਸ਼ੀਨ ਲਿਆਂਦੀ ਵੀ ਆ ਇੱਥੇ, ਜਿਹਦੇ 'ਚ ਥਾਲੀਆਂ ਵਗੈਰਾ ਪਾਉਂਦੇ ਨੇ। ਆਹ ਮਸ਼ੀਨ ਆ ਜੀ, ਇਹਦੇ ਵਿੱਚ ਥਾਲੀਆਂ ਵਗੈਰਾ ਪਾਉਂਦੇ ਨੇ, ਇਹਦੇ ਵਿੱਚ ਸਾਫ਼ ਕਰਦੇ ਨੇ। ਆਹ ਜਲ ਦੀ ਸੇਵਾ ਕਰ ਰਹੇ ਨੇ। ਆਪਾਂ ਆਏ ਜੀ ਲੰਗਰ ਹਾਲ ਦੇ ਵਿੱਚ। ਇੱਥੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਇੰਚਾਰਜ ਨੇ ਲੰਗਰ ਹਾਲ ਦੇ, ਜਿਹਨੂੰ ਲਾਂਗਰੀ ਕਹਿੰਦੇ ਨੇ, ਇਹ ਬਾਬਾ ਜੀ ਨਿਹਾਲ ਸਿੰਘ ਵਾਲੇ ਦੇ ਨੇੜੇ ਪਿੰਡ ਸੈਦੋਕੇ ਉੱਥੋਂ ਨੇ।
ਬਾਬਾ ਜੀ, ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ?
ਸੇਵਾ 2.5 ਸਾਲ ਹੋ ਗਏ ਜੀ।
ਠੀਕ ਹੈ ਜੀ ਬਾਬਾ ਜੀ। ਅੱਜ ਬਾਬਾ ਜੀ ਕੀ ਪ੍ਰੋਗਰਾਮ ਹੈ ਇੱਥੇ?
ਅੱਜ ਪਾਠ ਪ੍ਰਕਾਸ਼ ਹੋਏ ਨੇ, ਭੋਗ ਪੈਣੇ ਆ।
ਅੱਛਾ, ਬਾਬਾ ਨੰਦ ਸਿੰਘ ਦੀ ਬਰਸੀ ਹੈ ਜੀ ਕਹਿੰਦੇ।
ਬਾਬਾ ਨੰਦ ਸਿੰਘ ਦੀ ਬਰਸੀ ਆ।
ਅੱਜ ਤਾਂ ਬਹੁਤ ਸੰਗਤ ਆਊ ਜੀ ਫਿਰ ਇੱਥੇ।
ਬਹੁਤ ਉਤਸ਼ਾਹ ਸੰਗਤ ਦਾ ਜੀ, ਬਹੁਤ ਸੁਬਾਹ ਤੋਂ ਹੀ ਆਈ ਜਾਂਦੀ ਹੈ ਸੰਗਤ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਇੱਥੇ ਰਾਸ਼ਨ ਪਾਣੀ ਤੁਸੀਂ ਤਿਆਰ ਕਰਦੇ ਹੋ ਜੀ?
ਹਾਂਜੀ, ਹਾਂਜੀ, ਸਾਰਾ ਰਾਸ਼ਨ ਪਾਣੀ ਤਿਆਰ ਇੱਥੇ ਹੀ ਕਰਦੇ ਹਾਂ ਆਪਾਂ।
ਸਵੇਰੇ ਆ ਜਾਂਦੇ?
ਦਾਲ, ਖੀਰ।
ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਹੋ ਜੀ?
ਸਵੇਰੇ 5:30 ਵਜੇ ਆਉਣਾ ਜੀ।
ਅੱਛਾ ਜੀ।
ਹਾਂਜੀ।
ਚਲੋ, ਵਾਹਿਗੁਰੂ ਨੇ ਤੁਹਾਨੂੰ ਹਿੰਮਤ ਬਖਸ਼ੀ ਹੈ ਜੀ।
ਹਾਂਜੀ, ਸ਼ਾਮ ਨੂੰ ਅਸੀਂ ਜਾਂਦੇ ਹਾਂ ਇੱਥੋਂ 10 ਵਜੇ।
ਅੱਛਾ ਜੀ।
ਹਾਂਜੀ। ਨਹੀਂ। ਸਾਰਾ ਲੰਗਰ ਪਾਣੀ ਇੱਥੇ ਤਿਆਰ ਹੁੰਦਾ।
ਅੱਛਾ ਜੀ।
ਹਾਂਜੀ, ਡੇਲੀ ਤਿਆਰ ਹੁੰਦਾ ਹੈਗਾ।
ਅੱਛਾ ਜੀ।
ਹਾਂਜੀ।
ਨਹੀਂ, 16-17 ਘੰਟੇ ਆਹ ਉਮਰ ਦੇ ਵਿੱਚ ਲਾਉਣੇ ਬਹੁਤ ਮੁਸ਼ਕਲ ਹੈ, ਇਹ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ।
ਬਸ ਜੀ, ਬਾਬੇ ਨਾਨਕ ਦੀ ਮਿਹਰ ਆ।
ਹਾਂਜੀ, ਚਲੋ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਜੀ।
ਹਾਂਜੀ।
ਬਾਕੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਜਿਹੜਾ ਸੰਗਤ ਵੱਲੋਂ ਰਾਸ਼ਨ ਬਹੁਤ ਜ਼ਿਆਦਾ ਆ ਜਾਂਦਾ। ਆਹ ਦੇਖੋ ਜੀ, ਖੰਡ ਵਗੈਰਾ, ਇਹ ਦਾਲਾਂ ਆਈਆਂ ਨੇ, ਬਹੁਤ ਜ਼ਿਆਦਾ ਰਾਸ਼ਨ ਆ ਜਾਂਦਾ। ਇੱਧਰ ਬੀਬੀਆਂ ਬੈਠੀਆਂ ਸੇਵਾ ਕਰ ਰਹੀਆਂ। ਆਓ ਜੀ ਬਾਬਾ ਜੀ। ਆਹ ਸੰਗਤ ਛਕ ਰਹੀ ਹੈ ਜੀ ਲੰਗਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਿਹੜਾ ਇਲਾਕਾ ਜੀ ਆਪਣਾ?
ਲੁਧਿਆਣਾ ਏਰੀਆ।
ਲੁਧਿਆਣਾ ਜੀ। ਠੀਕ ਹੈ ਜੀ, ਠੀਕ ਹੈ। ਅੱਜ ਫਿਰ ਬਾਬਾ ਜੀ ਦੇ ਜਨਮ ਦਿਹਾੜੇ ਤੇ ਆਏ ਜੀ ਤੁਸੀਂ ਇੱਥੇ?
ਬਿਲਕੁਲ।
ਚਲੋ ਠੀਕ ਹੈ, ਇੱਥੇ ਸੇਵਾ ਕਰ ਰਹੇ ਹੋ ਜੀ ਹੁਣ?
ਹਾਂਜੀ, ਹਾਂਜੀ। ਸੰਗਤਾਂ ਦੇ ਦਰਸ਼ਨ ਕਰਦਾ ਜੀ, ਨਾਲ ਸੇਵਾ ਕਰ ਲਈਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਆਹ ਤਾਂ ਪ੍ਰਸਾਦੇ ਜੀ। ਆਹ ਦੇਖੋ, ਆਹ ਰਾਸ਼ਨ ਪਾਣੀ ਤਿਆਰ ਹੋਇਆ ਵਾ ਜੀ ਇੱਥੇ। ਇੱਥੇ ਜਲਦੀ ਸੇਵਾ ਚੱਲ ਰਹੀ ਹੈ ਜੀ। ਹੁਣ ਜਿਉਂ-ਜਿਉਂ ਭੋਗ ਦੇ ਸ਼ਲੋਕ ਪੜ੍ਹਨੇ ਨੇ ਜੀ, ਇੱਥੇ ਇਕੱਠ ਬਹੁਤ ਜ਼ਿਆਦਾ ਹੋ ਜਾਣਾ, ਸੰਗਤ ਨੇ ਬਹੁਤ ਆਉਣਾ ਜੀ, ਕਿਉਂਕਿ ਇੱਥੇ ਸਰਧਾ ਬਹੁਤ ਜ਼ਿਆਦਾ। ਹੁਣ ਅਗਲੀ ਵਾਰ ਜਦੋਂ ਫੇਰ ਕੋਈ ਪ੍ਰੋਗਰਾਮ ਆ, ਅਸੀਂ ਤੁਹਾਨੂੰ ਫੇਰ ਦਿਖਾਵਾਂਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।